ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਬਣਾਵਾਂਗੇ ਆਪਾਂ ਚਾਸਕੂ, ਵੇਖ ਸਕਦੇ ਜੀ, ਤੇ ਜਿਹੜਾ ਹੋਲੀਆਂ ਦੇ ਟਾਈਮ ਵਿੱਚ ਹੀ ਬਣਾਇਆ ਜਾਂਦਾ ਵਾ, ਤੇ ਜੋ ਬੱਚਿਆਂ ਦੇ ਫਿੰਸੀਆਂ, ਫੋੜੇ, ਖਾਰਸ਼, ਕਿੱਲ ਵਗੈਰਾ ਹੁੰਦੇ ਆ, ਉਹ ਇਹਦੇ ਨਾਲ ਨਹੀਂ ਹੁੰਦੇ। ਤੇ ਹੁਣ ਦੇ ਸਮੇਂ ਦੇ ਹਿਸਾਬ ਨਾਲ ਤਾਂ ਘੱਟ ਹੀ ਹੁੰਦੇ ਨੇ, ਕਿਉਂਕਿ ਮੈਡੀਸਨਾਂ ਇੱਦਾਂ ਦੀਆਂ ਚੱਲ ਗਈਆਂ, ਬੱਚੇ ਖਾਂਦੇ ਨੇ, ਤੇ ਹੁਣ ਕਿੱਲ ਕੁੱਲ ਵਗੈਰਾ ਬਹੁਤੇ ਨਹੀਂ ਨਿਕਲਦੇ ਹੈਗੇ, ਫਿੰਸੀਆਂ ਫੋੜੇ ਨਹੀਂ ਹੁੰਦੇ। ਤੇ ਪਰ ਇਹ ਚਾਸਕੂ ਨੂੰ ਹੋਲੀਆਂ ਦੇ ਵਿੱਚ ਹੀ ਬਣਾਇਆ ਜਾਂਦਾ ਵਾ। ਤੇ ਇਹਦੇ ਵਿੱਚ ਅਸੀਂ ਡਰਾਈ ਫਰੂਟ ਬਹੁਤ ਘੱਟ ਪਾਵਾਂਗੇ, ਕਿਉਂਕਿ ਗਰਮੀ ਹੋ ਗਈ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਾਰੀਅਲ ਬੂਰਾ ਤੇ ਜਾਂ ਮਗਜ ਪਾਵਾਂਗੇ, ਹੋਰ ਵਗੈਰਾ ਕੋਈ ਚੀਜ਼ ਨਹੀਂ ਪਾਵਾਂਗੇ। ਤੇ ਵਿੱਚ ਪਾਵਾਂਗੇ 1 ਕਿਲੋ ਮੂੰਗੀ। ਤੇ ਹੁਣ ਆਪਾਂ ਇਹਨੂੰ ਪਹਿਲਾਂ ਭੁੰਨਾਂਗੇ। ਤੇ ਚਲੋ ਹੁਣ ਵੇਖ ਸਕਦੇ ਜੇ ਵੀ ਉੱਦਾਂ ਤਾਂ ਪੀਸਿਆ ਮਿਲ ਜਾਂਦਾ, ਪਰ ਅਸੀਂ ਸਾਬਤ ਲਿਆਂਦਾ ਵਾ ਇਹਨੂੰ ਆਪ। ਤੇ ਹੁਣ ਆਪਾਂ ਇਹਨੂੰ ਪਹਿਲਾਂ ਭੁੰਨਾਂਗੇ। ਕੜਾਹੀ ਆਪਾਂ ਗਰਮ ਰੱਖ ਦਿੱਤੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਚਾਸਕੂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਤੱਕ ਇਹਦੇ ਚੋਂ ਸਮੈਲ ਨਹੀਂ ਆਉਂਦੀ ਭੁੱਜਣ ਦੀ ਤੇ ਜਾਂ ਚਿਰਕਦਾ ਨਹੀਂ, ਓਨਾ ਤੱਕ ਇਹਨੂੰ ਭੁੰਨਦੇ ਰਹਿਣਾ ਵਾ। ਇਹ ਕੌੜਾ ਹੁੰਦਾ ਵਾ ਤੇ ਇਹਦੇ ਵਿੱਚ ਤੁਸੀਂ ਬੇਸਨ ਪਾ ਸਕਦੇ ਜੇ, ਮੂੰਗੀ ਪਾ ਸਕਦੇ ਜੇ ਬਰਾਬਰ ਮਾਤਰਾ 'ਚ। ਜੇ ਜ਼ਿਆਦਾ ਕੌੜਾ ਖਾ ਸਕਦੇ ਜੇ ਫਿਰ ਘੱਟ ਪਾ ਲਓ, ਜੇ ਬੱਚੇ ਕੌੜਾ ਨਹੀਂ ਖਾਂਦੇ ਤੇ ਫਿਰ ਤੁਸੀਂ ਜ਼ਿਆਦਾ ਪਾ ਸਕਦੇ ਜੇ। ਤੇ ਇਹ ਖੂਨ ਨੂੰ ਸਾਫ਼ ਕਰਦਾ ਵਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਪਹਿਲਾਂ। ਲਓ ਜੀ, ਚਾਸਕੂ ਸਾਡਾ ਭੁੱਜ ਗਿਆ, ਵੇਖ ਸਕਦੇ ਤਿਰਕਣ ਦੀ ਆਵਾਜ਼ ਆਉਣ ਲੱਗ ਪਈ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਲਓ ਜੀ, ਚਾਸਕੂ ਵੀ ਆਪਾਂ ਪੀਸ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਨਾਂਗੇ, ਕਿਉਂਕਿ ਇਹ ਵਾਲੇ ਜਿਹੜੇ ਛਿਲਕੇ ਨਿਕਲ ਜਾਣ, ਨਹੀਂ ਤੇ ਇਹ ਗਲੇ ਵਿੱਚ ਲੱਗ ਜਾਂਦੇ ਨੇ।
ਲਓ ਜੀ, ਇਹ ਸਾਰੇ ਛਿਲਕੇ ਨਿਕਲ ਗਏ ਨੇ। ਆਪਾਂ ਚਾਸਕੂ ਨੂੰ ਵੀ ਚੰਗੀ ਤਰ੍ਹਾਂ ਛਾਣ ਲਿਆ ਵਾ। ਤੇ ਇਹ ਆਪਾਂ ਲਈ ਕਿਲੋ ਮੂੰਗੀ। ਹੁਣ ਇਹਨੂੰ ਵੀ ਜਰਾ ਕੁ ਥੋੜ੍ਹਾ ਕੁ ਆਪਾਂ ਭੁੰਨ ਲਾਂਗੇ, ਸੇਕਾ ਦਵਾ ਲਾਂਗੇ, ਕਿਉਂਕਿ ਕੱਚੀ ਪੀਸੀ ਹੋਈ ਹੈ, ਬਾਜ਼ਾਰ ਤੋਂ ਲਿਆਂਦੀ ਆ ਇਹ, ਪਰ ਪਹਿਲਾਂ ਪੀਸੀ ਹੋਈ, ਇਹਨੂੰ ਥੋੜ੍ਹਾ ਜਿਹਾ ਸੇਕਾ ਲਵਾ ਲਾਂਗੇ। ਲਓ ਜੀ, ਇੱਧਰ ਆਪਾਂ ਮੂੰਗੀ ਦਾ ਆਟਾ ਭੁੰਨ ਲੈਂਦੇ ਥੋੜ੍ਹਾ। ਤੁਸੀਂ ਚਣੇ ਵੀ ਪਾ ਸਕਦੇ ਜੇ, ਮੂੰਗੀ ਵੀ ਪਾ ਸਕਦੇ। ਤੇ ਇਹ ਆਪਾਂ ਲਈ ਆ ਮੂੰਗੀ, ਪੀਸੀ ਹੋਈ ਮੂੰਗੀ। ਇਹਨੂੰ ਵੀ ਭੁੰਨ ਕੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਛਾਨਾਂਗੇ। ਲਓ ਜੀ, ਮੂੰਗੀ ਸਾਡੀ ਭੁੱਜ ਗਈ ਆ। ਹੁਣ ਆਪਾਂ ਇਹਨੂੰ ਥੱਲੇ ਉਤਾਰਾਂਗੇ। ਲਓ ਜੀ, ਇੱਧਰ ਸਾਡਾ ਘਿਓ ਗਰਮ ਹੋ ਗਿਆ ਸੀ ਤੇ ਆਪਾਂ ਵਿੱਚ ਪਾ ਤਾ ਚਾਸਕੂ। ਤੇ ਹੁਣ ਆਪਾਂ ਵਿੱਚ ਪਾਵਾਂਗੇ ਮੂੰਗੀ। ਤੇ ਤੁਸੀਂ ਮੂੰਗੀ ਦੀ ਥਾਂ ਵੇਸਣ ਵੀ ਪਾ ਸਕਦੇ ਜੇ, ਮੂੰਗੀ ਵੀ ਪਾ ਸਕਦੇ ਸੀ, ਤੇ ਆਪਾਂ ਪਾਈ ਹੈ ਮੂੰਗੀ। ਤੇ ਹੁਣ ਕਰ ਦਾਂਗੇ ਮੂੰਗੀ ਵਿੱਚ ਮਿਕਸ। ਤੇ ਵਿੱਚ ਪਾਇਆ ਸੀ ਆਪਾਂ ਨਾਰੀਅਲ ਬੂਰਾ ਤੇ ਮਗਜ, ਤੇ ਉਹ ਤੁਹਾਨੂੰ ਅਸੀਂ ਦਿਖਾ ਨਹੀਂ ਸਕੇ ਕਿਉਂਕਿ ਸਾਨੂੰ ਹਨੇਰਾ ਹੋ ਗਿਆ ਸੀ ਤੇ ਹਨੇਰੇ ਕਾਰਨ ਥੋੜ੍ਹੀ ਥੋੜ੍ਹੀ ਜਿਹੜੀ ਵੀਡੀਓ ਸਾਡੇ ਕੋਲ ਨਹੀਂ ਬਣੀ। ਤੇ ਵੈਸੇ ਆਪਾਂ ਚਾਸਕੂ ਜਿਹੜਾ ਪਹਿਲੀ ਵਾਰੀ ਬਣਾ ਰਹੇ ਹਾਂ ਤੇ ਚਾਸਕੂ ਸਾਡਾ ਬਹੁਤ ਸਵਾਦ ਬਣਿਆ ਸੀ। ਤੇ ਇਹ ਹੋਲੀਆਂ ਦੇ ਟਾਈਮ ਵਿੱਚ ਹੀ ਬਣਦਾ ਵਾ, ਇਹਦਾ ਟਾਈਮ ਹੋਲੀਆਂ ਦਾ ਹੀ ਹੁੰਦਾ, ਕਿਉਂਕਿ ਜਿਹੜੇ ਬੱਚਿਆਂ ਦੇ ਫਿੰਸੀਆਂ ਫੋੜੇ ਵਗੈਰਾ ਹੁੰਦੇ, ਇਹਦੇ ਨਾਲ ਨਹੀਂ ਹੁੰਦੇ, ਕਿਉਂਕਿ ਕੌੜਾ ਹੁੰਦਾ ਵਾ। ਤੇ ਸਾਡਾ ਥੋੜ੍ਹਾ ਘਿਓ ਘੱਟ ਲੱਗ ਰਿਹਾ ਸੀ ਤਾਂ ਆਪਾਂ ਫਿਰ ਵਿੱਚ ਕਰ ਦਿੱਤਾ ਘਿਓ ਐਡ।
ਗੁੜ ਦਾ ਸਵਾਦ ਵੱਖਰਾ ਹੀ ਆਣਾ ਸੀ।
ਤੇ ਗੁੜ ਹੁਣ ਹੈ ਨਹੀਂ ਆ।
ਤੇ ਮੈਂ ਤੈਨੂੰ ਕਿਹਾ, ਮੰਮੀ ਦੇ ਕੇ ਵੀ ਗਈ।
ਉਹ ਹੁਣ ਮੈਂ ਬੂਰਤੀ ਸੀ ਖੰਡ ਤੇ ਫਿਰ।
ਬੂਰਤੀ ਸੀ, ਇਹ ਕਿਤੇ ਹੋਰ ਪੈ ਜਾਂਦੀ, ਕੰਮ ਆ ਜਾਂਦੀ।
ਕਿੱਥੇ ਪੈਣੀ ਏ?
ਚਾਰ ਹੀ ਕੰਮ ਆ ਜਾਣੀ।
ਜੀ, ਚਾਸਕੂ ਬਣਾਉਂਦਿਆਂ ਬਣਾਉਂਦਿਆਂ ਸਾਨੂੰ ਹੋ ਗਿਆ ਹਨੇਰਾ, ਕਿਉਂਕਿ ਦੋਵਾਂ ਕਣਾ। ਹਾਂ, ਇਹ ਪੈ ਰਹੀ।
ਬਸ।
ਚੱਲ ਫਿਰ ਘੱਟ ਕਰ, ਜਿੰਨੀ ਕੁ ਪੈਣੀ ਉਸ ਟੇਸਟ ਮੁਤਾਬਕ ਤੇ ਪਾ ਦੇ। ਹਾਂਜੀ, ਬੜਾ ਕੁਛ ਬਣ ਡਿਆ ਅੱਜ।
ਬੜਾ ਕੁਛ ਕੀ ਬਣਾਉਣ ਡਈ?
chasku ਬਣ ਡਿਆ।
ਲਿਆ ਲਿਆ।
ਲਓ ਜੀ।
ਪਾ ਦੇ ਵੱਡੀ ਮੰਮੀ ਥੋੜਾ ਜਿਹਾ।
Chasku Di panjiri ਤਿਆਰ ਹੋ ਗਈ ਆ। ਇਹ ਤੁਸੀਂ ਆਪਣੇ ਬੱਚਿਆਂ ਨੂੰ, ਆਪ ਵੀ ਤੁਸੀਂ ਹੋਲੀਆਂ ਦੇ ਟਾਈਮ ਬਣਾ ਕੇ ਖਾ ਸਕਦੇ ਜੇ। ਤੇ I hope ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ। ਲਓ ਜੀ, ਇੱਧਰ ਆਪਾਂ ਕਰ ਦਿੱਤਾ ਡੱਬੇ ਦੇ ਵਿੱਚ ਪੈਕ ਤੇ ਹੁਣ ਕਰ ਦਾਂਗੇ ਡੱਬਾ ਬੰਦ।